ਸਿਰਫ ਦਸ ਹਜ਼ਾਰ ਰੁਪਏ ਹਰ ਮਹੀਨੇ ਇਨਵੈਸਟ ਕਰਕੇ ਤੁਸੀਂ ਚਾਲੀ ਸਾਲਾਂ ਦੇ ਵਿੱਚ ਦਸ ਕਰੋੜ ਰੁਪਏ ਜਮ੍ਹਾਂ ਕਰ ਸਕਦੇ ਹੋ। ਤੇ ਇੱਥੇ ਮੈਂ ਹਜੇ ਸਿਰਫ ਬਾਰਾਂ ਪਰਸੈਂਟ ਰਿਟਰਨ ਹੀ ਮੰਨ ਕੇ ਚੱਲਿਆ। ਹੈ ਨਾ ਕਮਾਲ ਦੀ ਗੱਲ? ਆਹ ਕੈਲਕੂਲੇਸ਼ਨ ਤੁਸੀਂ ਆਪ ਆਪਣੇ ਸਾਹਮਣੇ ਦੇਖ ਲਓ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਯਾਰ ਦਸ ਕਰੋੜ ਤਾਂ ਨਾ ਬਹੁਤ ਵੱਡੀ ਅਮਾਉਂਟ ਹੈ, ਇਹ 'ਚ ਤਾਂ ਸਾਡੀ ਪੂਰੀ ਦੀ ਪੂਰੀ ਲਾਈਫ ਹੀ ਕੰਫਰਟੇਬਲ ਹੋ ਜਾਏਗੀ। ਤੇ ਨਾਲ ਦੀ ਨਾਲ ਤੁਹਾਨੂੰ ਇਹ ਵੀ ਲੱਗਦਾ ਹੋਵੇਗਾ ਵੀ ਯਾਰ ਇਹ ਹੋ ਨਹੀਂ ਸਕਦਾ, ਇਹ ਤਾਂ ਬੇਵਕੂਫ ਬਣਾਉਣ ਦਾ ਤਰੀਕਾ ਹੈ। ਬੇਵਕੂਫ? ਚਲੋ ਮੰਨ ਲੈਂਦੇ ਹਾਂ ਦਸ ਕਰੋੜ ਨਹੀਂ ਮਿਲੇਗਾ, ਨੌ ਕਰੋੜ, ਅੱਠ ਕਰੋੜ, ਉਹ ਕੁਝ ਹੋਰ ਨਾ ਸਹੀ ਸੱਤ ਕਰੋੜ ਤੱਕ ਤਾਂ ਘੱਟੋ ਘੱਟ ਮਿਲ ਹੀ ਜਾਏਗਾ। ਉਹ ਕਿਹੜਾ ਮਾੜਾ ਹੈ, ਹੈ ਕਿ ਨਹੀਂ? ਬਸ ਇਹੀ ਇੱਕ ਜਾਲ ਹੈ ਜਿੱਥੇ ਆਪਾਂ ਨੂੰ ਫਸਾ ਲਿਆ ਜਾਂਦਾ ਹੈ। ਐਦਾਂ ਦੀਆਂ ਰੋਜ਼ੀ ਪਿਕਚਰਸ ਦਿਖਾ ਕੇ ਸਾਨੂੰ ਟਰੈਪ ਦੇ ਵਿੱਚ ਅੜਾ ਲਿਆ ਜਾਂਦਾ ਹੈ। ਪਰ ਸੱਚਾਈ ਇਹ ਤੋਂ ਕਿਤੇ ਜ਼ਿਆਦਾ ਅਲੱਗ ਹੈ, ਜੋ ਸ਼ਾਇਦ ਤੁਹਾਨੂੰ ਕੋਈ ਨਹੀਂ ਦੱਸੇਗਾ, ਪਰ ਮੈਂ ਜ਼ਰੂਰ ਦੱਸੂੰਗਾ। ਇਸ ਕੈਲਕੂਲੇਸ਼ਨ ਦੇ ਵਿੱਚ ਨਾ ਇੱਕ ਬੜੀ ਹੀ ਇੰਪੋਰਟੈਂਟ ਚੀਜ਼ ਮਿਸ ਹੋ ਗਈ ਹੈ, ਉਹ ਹੈ ਇਨਫਲੇਸ਼ਨ। ਜਿਹੜਾ ਦਸ ਕਰੋੜ ਦਾ ਅਮਾਉਂਟ ਹੈ ਨਾ, ਇਹਦੇ ਚੋਂ ਇਨਫਲੇਸ਼ਨ ਐਡਜਸਟ ਨਹੀਂ ਕੀਤੀ ਗਈ। ਹੁਣ ਤੁਸੀਂ ਸੋਚੋਗੇ ਵੀ ਯਾਰ ਇਨਫਲੇਸ਼ਨ ਕਿੰਨਾ ਕੀ ਫਰਕ ਪਾ ਦੇਗੀ, ਤਾਂ ਆਪਾਂ ਦੇਖ ਹੀ ਲੈਂਦੇ ਹਾਂ ਵੀ ਇਹ ਕਿੰਨਾ ਕੁ ਹੀ ਫਰਕ ਪਾ ਦੇਗੀ। ਆ ਹੁਣ ਤੁਹਾਡੇ ਸਾਹਮਣੇ ਆ, ਤੁਹਾਨੂੰ ਮਿਲੇਗਾ ਸਿਰਫ ਔਰ ਸਿਰਫ ਦੋ ਕਰੋੜ ਰੁਪਏ। ਨਹੀਂ ਮਿਲੇਗਾ ਤੁਹਾਨੂੰ ਦਸ ਕਰੋੜ ਹੀ, ਬਟ ਉਹਦੀ ਵੈਲਿਊ ਉਸ ਟਾਈਮ ਤੇ ਸਿਰਫ ਦੋ ਕਰੋੜ ਦੇ ਬਰਾਬਰ ਹੋਏਗੀ। ਲੱਗਿਆ ਨਾ ਝਟਕਾ? ਹਜੇ ਤਾਂ ਮੈਂ ਇਹਦੇ 'ਚ ਸਿਰਫ ਛੇ ਪਰਸੈਂਟ ਇਨਫਲੇਸ਼ਨ ਐਡਜਸਟ ਕੀਤੀ ਹੈ, ਜੋ ਕਿ ਇੱਕ ਐਵਰੇਜ ਹੈ, ਸਰਕਾਰ ਵੱਲੋਂ ਦਿੱਤਾ ਗਿਆ ਨੰਬਰ ਹੈ। ਪਰ ਕੁਝ ਚੀਜ਼ਾਂ ਇੱਦਾਂ ਦੀਆਂ ਨੇ ਜਿਨ੍ਹਾਂ ਦੀ ਇਨਫਲੇਸ਼ਨ ਇਸ ਤੋਂ ਕਿਤੇ ਜ਼ਿਆਦਾ ਹੈ, ਜਿਵੇਂ ਕਿ ਮੈਡੀਕਲ ਸਕੂਲ ਫੀਸ ਵਗੈਰਾ। ਤੇ ਜੇਕਰ ਅਸਲੀ ਨੰਬਰ ਹੈ ਜਿਹੜਾ ਇਨਫਲੇਸ਼ਨ ਦਾ, ਜੇਕਰ ਉਹ ਐਡ ਕਰਤਾ ਨਾ, ਤਾਂ ਇਹ ਪਰਸੈਂਟੇਜ ਕਿਤੇ ਜ਼ਿਆਦਾ ਵਧੇਗੀ। ਮਤਲਬ ਕਿ ਦੋ ਕਰੋੜ ਛੱਡੋ, ਸਾਡੇ ਪੱਲੇ ਡੇਢ ਕਰੋੜ ਹੀ ਮਸਾਂ ਪੈਣਾ। ਚਾਲੀ ਸਾਲ ਇਨਵੈਸਟ ਵੀ ਕਰੋ ਤੇ ਪੱਲੇ ਡੇਢ ਦੋ ਕਰੋੜ ਹੀ ਪਵੇ, ਫਿਰ ਫਾਇਦਾ ਕੀ ਇਹੋ ਜਿਹੀ ਪਲੈਨਿੰਗ ਦਾ? ਇੰਨੇ ਕੁ ਤਾਂ ਤੁਸੀਂ ਉਸ ਟਾਈਮ ਤੇ ਰਿਟਾਇਰ ਵੀ ਨਹੀਂ ਹੋ ਪਾਓਗੇ, ਕੀ ਫਾਇਦਾ ਇਹੋ ਜਿਹੀਆਂ ਐਸ ਆਈ ਪੀਆਂ ਕਰਨ ਦਾ? ਪਰ ਤੁਸੀਂ ਟੈਨਸ਼ਨ ਨਾ ਲਓ, ਇਸ ਦੋ ਕਰੋੜ ਨੂੰ ਦਸ ਕਰੋੜ ਬਣਾਉਣ ਦੇ ਵੀ ਤਰੀਕੇ ਹੈਗੇ ਨੇ, ਇਹਦਾ ਵੀ ਹੱਲ ਹੈ। ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਤੋਂ ਚਾਰ ਇੱਦਾਂ ਦੇ ਤਰੀਕੇ ਦੱਸੂੰਗਾ ਜਿਹਦੇ ਨਾਲ ਤੁਸੀਂ ਆਪਣਾ ਇਹ ਦਸ ਕਰੋੜ ਵਾਲਾ ਟਾਰਗੇਟ ਤਾਂ ਅਚੀਵ ਕਰ ਹੀ ਪਾਓਗੇ। ਹੁਣ ਸਭ ਤੋਂ ਪਹਿਲਾ ਤਰੀਕਾ ਜਿਹੜਾ ਸਭ ਤੋਂ ਓਬਵੀਅਸ ਹੈ, ਉਹ ਹੈ ਸਟੈਪ-ਅੱਪ ਐਸ I P. ਆ ਕੁਝ ਟਾਈਮ ਪਹਿਲਾਂ ਹੀ ਅਸੀਂ ਦੇਖਿਆ ਸੀ ਵੀ ਦਸ ਕਰੋੜ ਦੇ ਵਿੱਚੋਂ ਜੇਕਰ ਅਸੀਂ ਇਨਫਲੇਸ਼ਨ ਕੱਢ ਦਈਏ ਨਾ, ਤਾਂ ਸਾਡੇ ਪੱਲੇ ਸਿਰਫ ਦੋ ਕਰੋੜ ਹੀ ਪੈਂਦਾ, ਉਹ ਵੀ ਚਾਲੀ ਸਾਲਾਂ 'ਚ। ਮਤਲਬ ਕਿ ਹਰ ਸਾਲ ਪੈਸੇ ਦੀ ਵੈਲਿਊ ਛੇ ਤੋਂ ਸੱਤ ਪਰਸੈਂਟ ਘਟ ਰਹੀ ਹੈ। ਪਰ ਜੇਕਰ ਅਸੀਂ ਇਹਨੂੰ ਕਾਊਂਟਰ ਕਰਨ ਦੇ ਲਈ ਹੀ ਉਨੀ ਹੀ ਪਰਸੈਂਟੇਜ ਦੇ ਨਾਲ ਆਪਣੀ ਐਸ I P ਵਧਾ ਦਈਏ, ਮਤਲਬ ਕਿ ਹਰ ਸਾਲ ਅੱਠ ਤੋਂ ਦਸ ਪਰਸੈਂਟ ਤਾਂ ਘੱਟੋ ਘੱਟ ਸੈਲਰੀ ਵੀ ਵਧ ਹੀ ਜਾਂਦੀ ਹੈ, ਤੇ ਉਹਦੇ ਨਾਲ ਨਾਲ ਉਸੇ ਅਕੋਰਡਿੰਗਲੀ ਆਪਾਂ ਆਪਣੀ ਐਸ I P ਵਧਾ ਸਕਦੇ ਹਾਂ। ਹੁਣ ਇੱਕ ਛੋਟਾ ਜਿਹਾ ਚੇਂਜ ਕਰਨ ਦੇ ਨਾਲ ਤੁਹਾਡੇ ਪੋਰਟਫੋਲੀਓ ਤੇ ਕਿੱਡਾ ਵੱਡਾ ਇੰਪੈਕਟ ਪੈਂਦਾ, ਆਪਾਂ ਇਹ ਵੀ ਦੇਖ ਲੈਂਦੇ ਹਾਂ। ਆਪਾਂ ਸਾਰਾ ਕੁਝ ਸੇਮ ਰੱਖਦੇ ਹਾਂ, ਬਸ ਹਰ ਸਾਲ ਛੇ ਪਰਸੈਂਟ ਦੇ ਹਿਸਾਬ ਨਾਲ ਆਪਣੀ ਐਸ I P ਨੂੰ ਸਟੈਪ ਅਪ ਕਰਦੇ ਹਾਂ, ਤਾਂ ਤੁਹਾਡਾ ਜਿਹੜਾ ਫਾਈਨਲ ਅਮਾਉਂਟ ਹੈ ਉਹ ਇੱਕੀ ਕਰੋੜ ਤੋਂ ਵੀ ਜ਼ਿਆਦਾ ਹੋ ਜਾਏਗਾ, ਮਤਲਬ ਕਿ ਡਬਲ ਤੋਂ ਵੀ ਜ਼ਿਆਦਾ। ਹੁਣ ਇੱਕ ਛੋਟੇ ਜਿਹੇ ਚੇਂਜ ਦੇ ਨਾਲ ਤੁਹਾਡੇ ਫਾਈਨਲ ਅਮਾਉਂਟ ਦੇ ਵਿੱਚ ਐਡਾ ਵੱਡਾ ਫਰਕ ਪੈ ਗਿਆ। ਹੁਣ ਇਹ ਛੇ ਪਰਸੈਂਟ ਦੀ ਬਜਾਏ ਜੇਕਰ ਤੁਸੀਂ ਦਸ ਪਰਸੈਂਟ ਦੇ ਹਿਸਾਬ ਨਾਲ ਆਪਣੀ S I P step up ਕਰਦੇ ਹੋ, ਤਾਂ ਤੁਹਾਡਾ ਜਿਹੜਾ ਫਾਈਨਲ ਅਮਾਉਂਟ ਆ ਉਹ ਪੈਂਤੀ ਕਰੋੜ ਦਾ ਕਾਰਪਸ ਹੋਏਗਾ। ਹੁਣ ਇੰਨੇ ਅਮਾਉਂਟ ਦੇ ਵਿੱਚੋਂ ਤੁਸੀਂ ਇਨਫਲੇਸ਼ਨ ਵਗੈਰਾ ਕੱਢਦੇ ਹੋ ਨਾ, ਤਾਂ ਵੀ ਤੁਹਾਡੇ ਕੋਲ ਇੱਕ ਚੰਗਾ ਖਾਸਾ ਕਾਰਪਸ ਬਚ ਜਾਏਗਾ। ਹੁਣ ਇਹ ਵਾਲਾ ਜਿਹੜਾ ਮੈਥਡ ਸੀ ਨਾ, ਇਹ ਕਾਫੀ ਓਬਵੀਅਸ ਸੀ, ਸੌਖਾ ਸੀ, ਪਰ ਜਿਹੜੇ ਅਗਲੇ ਮੈਥਡ ਹੋਣਗੇ ਉਹ ਇੰਨੇ ਓਬਵੀਅਸ ਨਹੀਂ ਹੋਣਗੇ। ਦੂਜਾ ਤਰੀਕਾ ਹੈ ਪੈਸਿਵ S I P investor ਹੋਣ ਦੀ ਬਜਾਏ ਐਕਟਿਵ S I P investor ਬਣਨਾ, ਸਮਾਰਟ ਐਸ I Ps ਦੇ ਵਿੱਚ ਇਨਵੈਸਟ ਕਰਕੇ। ਹੁਣ ਇਹਦਾ ਮਤਲਬ ਕੀ ਹੈ? ਜਿਹੜਾ ਪੈਸਿਵ S I P investor ਹੁੰਦਾ ਨਾ, ਉਹ ਇੱਕ ਵਾਰੀ ਐਸ I P set ਕਰ ਦਿੰਦਾ, ਫਿਰ ਉਸ ਤੋਂ ਬਾਅਦ ਸਾਲੋਂ ਸਾਲ ਮਾਰਕੀਟ 'ਚ ਕੀ ਚੱਲ ਰਿਹਾ ਹੈ, ਸਾਡਾ ਪੋਰਟਫੋਲੀਓ ਕਿਵੇਂ ਪਰਫਾਰਮ ਕਰ ਰਿਹਾ, ਕੋਈ ਅਤਾ ਪਤਾ ਨਹੀਂ।
ਪਰ ਦੂਜੇ ਪਾਸੇ ਅਗਰ ਤੁਸੀਂ ਥੋੜ੍ਹੇ ਜਿਹੇ ਸਮਾਰਟ ਹੋ ਜਾਂਦੇ ਹੋ ਤੇ ਮਾਰਕੀਟ ਦੇ ਹਿਸਾਬ ਨਾਲ ਥੋੜ੍ਹਾ ਜਿਹਾ ਅਪਡੇਟ ਰਹਿਣ ਲੱਗ ਜਾਂਦੇ ਹੋ, ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਦਿਨ ਰਾਤ ਮਾਰਕੀਟ ਨੂੰ ਟਰੈਕ ਕਰਦੇ ਰਹੋ, ਬਸ ਇੱਕ ਬ੍ਰੌਡਲੀ ਆਈਡੀਆ ਜਿਹਾ ਮਿਲ ਜਾਏ ਵੀ ਇਸ ਹਫ਼ਤੇ ਮਾਰਕੀਟ ਕ੍ਰੈਸ਼ ਕੀਤਾ ਸੀ, ਇਸ ਹਫ਼ਤੇ ਮਾਰਕੀਟ ਕਰੈਕਟ ਕਰ ਰਿਹਾ, ਮਤਲਬ ਕਿ ਵਧੀਆ ਕਰ ਰਿਹਾ, ਤਾਂ ਇਸ ਚੀਜ਼ ਦੇ ਨਾਲ ਵੀ ਤੁਸੀਂ ਕਾਫੀ ਚੰਗਾ ਖਾਸਾ ਫਾਇਦਾ ਚੱਕ ਸਕਦੇ ਹੋ। ਉਹ ਮੈਂ ਐਕਸਪਲੇਨ ਕਰ ਦੇਣਾ ਕਿਵੇਂ। ਮੰਨ ਲਓ ਤੁਸੀਂ ਇੱਕ ਪੈਸਿਵ S I P investor ਹੋ ਤੇ ਤੁਹਾਡੀ S I P invest ਹੋਣ ਦੀ ਜਿਹੜੀ ਡੇਟ ਹੈ ਉਹ ਮਹੀਨੇ ਦੀ ਪਹਿਲੀ ਤਰੀਕ ਹੈ, ਕਿ ਪਹਿਲੀ ਤਰੀਕ ਨੂੰ ਤੁਹਾਡਾ ਪੈਸਾ ਇਨਵੈਸਟ ਹੋ ਜਾਂਦਾ ਹੈ। ਹੁਣ ਇੱਕ ਤਰੀਕ ਨੂੰ ਤੁਹਾਡਾ ਪੈਸਾ ਇਨਵੈਸਟ ਹੋ ਗਿਆ ਤਾਂ ਇਨਵੈਸਟ ਹੋਣ ਦੇ ਤਿੰਨ ਦਿਨ ਬਾਅਦ ਮਾਰਕੀਟ ਦਸ ਪਰਸੈਂਟ ਦੇ ਹਿਸਾਬ ਨਾਲ ਕ੍ਰੈਸ਼ ਕਰ ਗਿਆ। ਹੁਣ ਕਾਮਨ ਸੈਂਸ ਤਾਂ ਇਹ ਕਹਿੰਦੀ ਆ ਵੀ ਇਸ ਟਾਈਮ ਤੇ ਮਾਰਕੀਟ ਦੇ ਵਿੱਚ ਪੈਸਾ ਇਨਵੈਸਟ ਕਰਕੇ ਇਹ ਟੈਂਪਰੇਰੀ ਜਿਹੜਾ ਕ੍ਰੈਸ਼ ਹੈ ਇਹਦਾ ਫਾਇਦਾ ਚੱਕਣਾ ਚਾਹੀਦਾ, ਪਰ ਕਿਉਂਕਿ ਤੁਸੀਂ ਤਾਂ ਇੱਕ ਪੈਸਿਵ ਇਨਵੈਸਟਰ ਹੋ ਤਾਂ ਤੁਹਾਨੂੰ ਤਾਂ ਇਸ ਕ੍ਰੈਸ਼ ਦਾ ਕੋਈ ਆਈਡੀਆ ਹੀ ਨਹੀਂ ਹੈ, ਤਾਂ ਇਸ ਸਿਚੁਏਸ਼ਨ ਦੇ ਵਿੱਚ ਤੁਸੀਂ ਕੁਝ ਨਹੀਂ ਕਰ ਪਾਓਗੇ। ਹੁਣ ਐਸ I Ps ਦੇ ਵਿੱਚ ਵੀ ਇਦਾਂ ਦੀ ਕੋਈ ਇਨਬਿਲਟ ਇੰਟੈਲੀਜੈਂਸ ਨਹੀਂ ਬਣੀ ਜਿਹੜੇ ਇਹ ਮਾਰਕੀਟ ਦੇ ਡਾਊਨ ਟਰਨਸ ਨੂੰ ਕੈਪਚਰ ਕਰ ਪਾਏ। ਇਸ ਲਈ ਮਾਰਕੀਟ ਜਿੰਨਾ ਗਰੋ ਹੁੰਦਾ ਨਾ, S I P ਕਦੇ ਵੀ ਓਨਾ ਗਰੋ ਨਹੀਂ ਕਰ ਪਾਉਂਦਾ। ਪਰ ਥੈਂਕਫੁਲੀ ਇਹਦਾ ਵੀ ਇੱਕ ਸੋਲੂਸ਼ਨ ਹੈ, ਇਹਨੂੰ ਕਹਿੰਦੇ ਸਮਾਰਟ S I P ਜਾਂ ਬੂਸਟਰ S I P। ਇਹਨੂੰ ਵੀ ਆਪਾਂ ਦੇਖ ਲੈਂਦੇ ਹਾਂ ਵੀ ਇਹ ਕੰਮ ਕਿਵੇਂ ਕਰਦਾ ਹੈ। ਇਹਦੇ ਵਿੱਚੋਂ ਸਭ ਤੋਂ ਪਹਿਲਾਂ ਤੁਹਾਡੇ ਅਕਾਊਂਟ ਦੇ ਵਿੱਚੋਂ ਪੈਸਾ ਕੱਢਦਾ ਹੈ ਤਾਂ ਇੱਕ that fund ਦੇ ਵਿੱਚ ਇਨਵੈਸਟ ਹੁੰਦਾ ਹੈ। ਉਸ ਤੋਂ ਬਾਅਦ A M Cs ਦਾ ਆਪਣਾ ਇੱਕ ਸਪੈਸ਼ਲ ਐਲਗੋਰਿਦਮ ਹੁੰਦਾ ਜੋ ਇਹ ਦੇਖਦਾ ਹੈ ਵੀ ਮਾਰਕੀਟ ਟੈਂਪਰੇਰੀਲੀ ਬਾਟਮ ਤੇ ਹੈ ਜਾਂ ਫਿਰ ਟੈਂਪਰੇਰੀ ਟੌਪ ਤੇ ਹੈ। ਇਸ ਫਾਰਮੂਲਾ ਦੇ ਹਿਸਾਬ ਨਾਲ ਜੇਕਰ ਮਾਰਕੀਟ ਬਾਟਮ ਤੇ ਹੈ ਤਾਂ ਤੁਹਾਡਾ ਪੈਸਾ ਇਕੁਇਟੀ ਫੰਡ ਦੇ ਵਿੱਚ ਇਨਵੈਸਟ ਕੀਤਾ ਜਾਂਦਾ ਹੈ, ਪਰ ਜੇਕਰ ਇਸੇ ਫਾਰਮੂਲਾ ਦੇ ਹਿਸਾਬ ਨਾਲ ਮਾਰਕੀਟ ਟੌਪ ਤੇ ਹੈ ਤਾਂ ਮਾਰਕੀਟ ਦੇ ਕਰੈਕਟ ਹੋਣ ਦਾ ਵੇਟ ਕੀਤਾ ਜਾਂਦਾ ਹੈ। ਇਹ ਚੀਜ਼ ਮੈਂ ਤੁਹਾਨੂੰ ਥੋੜ੍ਹਾ ਜਿਹਾ ਬਰੀਫਲੀ ਦੱਸਤੀ, ਬਟ ਅਸਲ ਦੇ ਵਿੱਚ ਜਿਹੜਾ ਸਿਸਟਮ ਹੁੰਦਾ ਨਾ ਥੋੜ੍ਹਾ ਜਿਹਾ ਜ਼ਿਆਦਾ ਹੀ ਕੰਪਲਿਕੇਟਡ ਹੁੰਦਾ ਹੈ। ਹੁਣ ਇੱਦਾਂ ਕਰਨ ਦੇ ਨਾਲ ਤੁਹਾਨੂੰ ਘੱਟੋ ਘੱਟ ਦੋ ਤੋਂ ਤਿੰਨ ਪਰਸੈਂਟ ਬੈਟਰ ਰਿਟਰਨ ਮਿਲਦਾ ਇੱਕ ਨਾਰਮਲ S I P ਦੇ ਨਾਲੋਂ। ਤੇ ਇਹ ਜਿਹੜੀ ਸਮਾਰਟ S I P ਹੈ ਕਾਫੀ A M C ਜਿਵੇਂ ਕਿ I C I C I, Kotak ਵਗੈਰਾ ਪ੍ਰੋਵਾਈਡ ਕਰਦੇ ਆ। ਬਟ ਇਹ ਸਮਾਰਟ S I P ਕਰਨ ਦੇ ਲਈ ਤੁਹਾਨੂੰ ਮਾਰਕੀਟ ਨੂੰ ਨਾ ਥੋੜ੍ਹਾ ਜਿਹਾ ਤਾਂ ਐਕਟਿਵਲੀ ਟਰੈਕ ਕਰਨਾ ਹੀ ਪੈਂਦਾ ਹੈ, ਤਾਂ ਕਿ ਮਾਰਕੀਟ ਦੇ ਵਿੱਚ ਕੀ ਚੱਲ ਰਿਹਾ, ਮਾਰਕੀਟ ਦੇ ਡਾਊਨ ਟਰਨਸ ਦਾ ਤੁਹਾਨੂੰ ਪਤਾ ਲੱਗਦਾ ਰਹੇ। ਤੇ ਜੇਕਰ ਤੁਹਾਡੇ ਕੋਲ ਇੱਕ ਲਮਸਮ ਅਮਾਉਂਟ ਹੈ ਤਾਂ ਮਾਰਕੀਟ ਦੇ ਡਾਊਨ ਟਰਨਸ ਦੇ ਟਾਈਮ ਤੇ ਤੁਸੀਂ ਉਹ ਵੀ ਇਨਵੈਸਟ ਕਰ ਸਕਦੇ ਹੋ ਕੁਝ ਐਕਸਟਰਾ ਅਰਨਿੰਗ ਦੇ ਲਈ। ਹੁਣ ਇਸੇ ਦੇ ਨਾਲ ਰਿਲੇਟਡ ਇੱਕ ਹੋਰ ਮੈਥਡ ਹੈ ਜਿਹਨੂੰ ਕਿਹਾ ਜਾਂਦਾ ਬਾਇੰਗ ਦਾ ਡਿਪ, ਤੇ ਇਹਦੇ ਲਈ ਵੀ ਤੁਹਾਨੂੰ ਸਟਾਕ ਮਾਰਕੀਟ ਨੂੰ ਐਕਟਿਵਲੀ ਟਰੈਕ ਕਰਨਾ ਪਏਗਾ। ਮਤਲਬ ਕਿ ਇੰਨਾ ਵੀ ਐਕਟਿਵਲੀ ਨਹੀਂ, ਬਸ ਤੁਹਾਨੂੰ ਬ੍ਰੌਡਲੀ ਇੱਕ ਪਤਾ ਹੋਣਾ ਚਾਹੀਦਾ ਮਾਰਕੀਟ ਦੇ ਵਿੱਚ ਚੱਲ ਕੀ ਰਿਹਾ। ਮੈਂ ਤੁਹਾਨੂੰ ਦੱਸ ਦੇਣਾ ਵੀ ਐਕਚੁਅਲ ਦੇ ਵਿੱਚ ਇਹ ਸਟ੍ਰੈਟਜੀ ਕੰਮ ਕਿਵੇਂ ਕਰਦੀ ਹੈ। ਹੁਣ ਇਹਦਾ ਸਿੰਪਲ ਜਿਹਾ ਮਤਲਬ ਹੈ ਵੀ ਜਦੋਂ ਵੀ ਮਾਰਕੀਟ ਜਾਂ ਤਾਂ ਕ੍ਰੈਸ਼ ਕਰਦੀ ਹੈ ਜਾਂ ਕਰੈਕਟ ਹੋ ਰਹੀ ਹੁੰਦੀ ਹੈ ਤਾਂ ਉਸ ਟਾਈਮ ਤੇ ਕੁਝ ਲਮਸਮ ਅਮਾਉਂਟ ਮਾਰਕੀਟ ਦੇ ਵਿੱਚ ਇਨਵੈਸਟ ਕਰਨਾ ਕਾਫੀ ਸੈਂਸੀਬਲ ਹੋ ਜਾਂਦਾ ਹੈ, ਕਿਉਂਕਿ ਕੁਛ ਨਾ ਕੁਛ ਸਸਤੇ 'ਚ ਮਿਲ ਰਿਹਾ ਹੁੰਦਾ ਹੈ। ਹੁਣ ਇਹ ਬੋਲਣ ਨੂੰ ਤਾਂ ਕਾਫੀ ਸੌਖਾ ਹੈ, ਪਰ ਜਦੋਂ ਮਾਰਕੀਟ ਰੈੱਡ ਦੇ ਵਿੱਚ ਜਾ ਰਹੀ ਹੁੰਦੀ ਹੈ ਨਾ ਉਸ ਟਾਈਮ ਤੇ ਵਾਕਈ ਕਾਫੀ ਹੌਸਲਾ ਚਾਹੀਦਾ ਆਪਣਾ ਪੈਸਾ ਮਾਰਕੀਟ 'ਚ ਲਾਉਣ ਦੇ ਲਈ। ਤਾਂ ਇਹਦੇ ਲਈ ਤੁਹਾਡੇ ਕੋਲੇ ਕੁਝ ਲਮਸਮ ਅਮਾਉਂਟ ਅਲੱਗ ਤੋਂ ਵੀ ਪਿਆ ਹੋਣਾ ਚਾਹੀਦਾ। ਹੁਣ ਮੰਨ ਲੈਂਦੇ ਹਾਂ ਤੁਹਾਡੇ ਕੋਲ ਇੱਕ ਲਮਸਮ ਅਮਾਉਂਟ ਵੀ ਹੈ ਤੇ ਤੁਸੀਂ ਮਾਰਕੀਟ ਦੇ ਵਿੱਚ ਇਨਵੈਸਟ ਵੀ ਕਰਨਾ ਚਾਹੁੰਦੇ ਹੋ, ਪਰ ਐਗਜ਼ੈਕਟਲੀ ਇਹ ਤਾਂ ਪਤਾ ਹੋਵੇ ਵੀ ਇਹ ਸਟ੍ਰੈਟਜੀ ਕੰਮ ਕਿਵੇਂ ਕਰਦੀ ਹੈ ਤੇ ਕਿੰਨੇ ਕੁ ਰਿਟਰਨਸ ਇਹ ਤੋਂ ਮਿਲ ਸਕਦੇ ਆ। ਮੰਨ ਲਓ ਤੁਹਾਡੇ ਕੋਲੇ ਇੱਕ ਲੱਖ ਰੁਪਏ ਦਾ ਲਮਸਮ ਅਮਾਉਂਟ ਹੈ ਇਨਵੈਸਟ ਕਰਨ ਦੇ ਲਈ, ਤਾਂ ਤੁਸੀਂ ਹਰ ਦਸ ਪਰਸੈਂਟ ਦੇ ਡਿਪ ਤੇ ਪੱਚੀ ਹਜ਼ਾਰ ਰੁਪਏ ਇਨਵੈਸਟ ਕਰਨ ਦਾ ਸੋਚ ਸਕਦੇ ਹੋ। ਹੁਣ ਜਿਵੇਂ ਛੱਬੀ ਸਤੰਬਰ ਨੂੰ ਨਿਫਟੀ ਛੱਬੀ ਹਜ਼ਾਰ ਤੇ ਸੀ ਤੇ ਨਵੰਬਰ ਇੱਕੀ ਨੂੰ ਉਹ ਤੇਈ ਹਜ਼ਾਰ ਤਿੰਨ ਸੌ ਤੇ ਆ ਗਿਆ ਸੀ, ਮਤਲਬ ਕਿ ਗਿਆਰਾਂ ਪਰਸੈਂਟ ਦਾ ਕਰੈਕਸ਼ਨ। ਤਾਂ ਮੈਂ ਆਪਣਾ ਪੱਚੀ ਹਜ਼ਾਰ ਲਮਸਮ ਅਮਾਉਂਟ ਇਨਵੈਸਟ ਕਰਤਾ। ਹੁਣ ਇਸ ਤੋਂ ਬਾਅਦ ਜਦੋਂ ਦਸ ਪਰਸੈਂਟ ਹੋਰ ਕਰੈਕਟ ਹੋਏਗਾ, ਯਾਨੀ ਕਿ ਨਿਫਟੀ ਇੱਕ ਹਜ਼ਾਰ ਦੇ ਲੈਵਲ ਤੇ ਆ ਗਿਆ, ਤਾਂ ਮੈਂ ਆਪਣਾ ਐਡੀਸ਼ਨਲ ਪੱਚੀ ਹਜ਼ਾਰ ਰੁਪਏ ਹੋਰ ਮਾਰਕੀਟ ਦੇ ਵਿੱਚ ਇਨਵੈਸਟ ਕਰ ਦੂੰਗਾ। ਹੁਣ ਵੈਸੇ ਤਾਂ ਇਹਦਾ ਕੋਈ ਫਿਕਸਡ ਫਾਰਮੂਲਾ ਨਹੀਂ ਹੈ, ਬਟ ਮੈਂ ਤੁਹਾਨੂੰ ਆਪਣੀ ਇੱਕ ਸਟ੍ਰੈਟਜੀ ਦੱਸ ਦਿੰਦਾ। ਹੁਣ ਜਦੋਂ ਵੀ ਤੁਸੀਂ ਸਟਾਕ ਮਾਰਕੀਟ ਦੀ ਹਿਸਟਰੀ ਦੇ ਵਿੱਚ ਜਾ ਕੇ ਦੇਖੋਗੇ, ਜਦੋਂ ਵੀ ਕੋਈ ਬਹੁਤ ਵੱਡਾ ਕ੍ਰੈਸ਼ ਆਉਂਦਾ ਹੈ ਤਾਂ ਮਾਰਕੀਟ ਆਪਣੇ ਹਾਈ ਤੇ ਔਨ ਐਨ ਐਵਰੇਜ ਤੀਹ ਤੋਂ ਪੰਜਾਹ ਪਰਸੈਂਟ ਕਰੈਕਟ ਕਰਦੀ ਹੈ, ਜਿਹਦੀ ਕਿ ਐਵਰੇਜ ਬਣਦੀ ਹੈ ਚਾਲੀ ਪਰਸੈਂਟ।
ਹੁਣ ਜ਼ਰੂਰੀ ਨਹੀਂ ਵੀ ਇਸ ਵਾਰੀ ਵੀ ਮਾਰਕੀਟ ਇੰਨੀ ਹੀ ਕਰੈਕਟ ਹੋਵੇ, ਪਰ ਜੇਕਰ ਮਾਰਕੀਟ ਇੰਨੀ ਡਿੱਗੀ ਹੈ ਤਾਂ ਜਿਹੜੇ ਉਹਦੇ ਲੋਜ਼ ਨੇ ਉਹ ਮੈਂ ਜ਼ਰੂਰ ਕੈਪਚਰ ਕਰਨਾ ਚਾਹੂੰਗਾ। ਹੁਣ ਜੇਕਰ ਤੁਹਾਨੂੰ ਸਹੀ ਲੱਗ ਰਿਹਾ ਤਾਂ ਤੁਸੀਂ ਵੀ ਇਸ ਸਟ੍ਰੈਟਜੀ ਨੂੰ ਫੋਲੋ ਕਰ ਸਕਦੇ ਹੋ, ਨਹੀਂ ਤਾਂ ਕੋਈ ਹੋਰ ਸਟ੍ਰੈਟਜੀ ਵੀ ਫੋਲੋ ਕਰ ਸਕਦੇ ਹੋ। ਪਰ ਇੰਪੋਰਟੈਂਟ ਪੁਆਇੰਟ ਇਹ ਹੈ ਵੀ ਜਦੋਂ ਮਾਰਕੀਟ ਕ੍ਰੈਸ਼ ਕਰਦੀ ਹੈ, ਉਹਦੇ 'ਚ ਇੱਕ ਲਮਸਮ ਅਮਾਉਂਟ ਇਨਵੈਸਟ ਕਰਨਾ। ਇਹਦੇ ਨਾਲ ਤੁਹਾਨੂੰ ਦੋ ਤੋਂ ਪੰਜ ਪਰਸੈਂਟ ਦਾ ਰਿਟਰਨ ਮਿਲ ਸਕਦਾ ਤੁਹਾਡੇ ਓਵਰਆਲ ਪੋਰਟਫੋਲੀਓ ਤੇ। ਡਿਪੈਂਡ ਕਰਦਾ ਵੀ ਤੁਹਾਡੀ ਜਿਹੜੀ ਇਨਵੈਸਟਮੈਂਟ ਜਰਨੀ ਹੈ ਉਹਦੇ 'ਚ ਕਦੋਂ ਕਰੈਕਸ਼ਨ ਆਉਂਦਾ ਹੈ। ਜੇਕਰ ਸ਼ੁਰੂ ਦੇ ਵਿੱਚ ਹੀ ਆ ਗਿਆ ਤੇ ਤੁਸੀਂ ਇੱਕ ਚੰਗਾ ਖਾਸਾ ਲਮਸਮ ਅਮਾਉਂਟ ਇਨਵੈਸਟ ਕਰਤਾ, ਤਾਂ ਇਹ ਜਿਹੜਾ ਡਿਫਰੈਂਸ ਹੈ ਇਹ ਸੱਤ ਤੋਂ ਅੱਠ ਪਰਸੈਂਟ ਦਾ ਵੀ ਹੋ ਸਕਦਾ ਹੈ। ਚੌਥਾ ਤਰੀਕਾ ਹੈ ਸਹੀ mutual funds ਪਿਕ ਕਰਨਾ। ਜੀ ਹਾਂ, ਕੁਝ ਸਹੀ ਤੇ ਕੁਝ ਗਲਤ mutual funds ਵੀ ਹੁੰਦੇ ਆ। ਇਹ ਕੁਝ ਲਾਰਜ ਕੈਪ ਫੰਡਸ ਨੇ ਤੇ ਇਹਨਾਂ ਦੇ ਰੋਲਿੰਗ ਰਿਟਰਨਸ ਨੇ ਪਿਛਲੇ ਦਸ ਸਾਲਾਂ ਦੇ। ਇਹ ਤਿੰਨ ਫੰਡਸ ਨੇ ਜਿਨ੍ਹਾਂ ਨੇ ਪਿਛਲੇ ਦਸ ਸਾਲਾਂ ਦੇ ਵਿੱਚ ਔਨ ਐਨ ਐਵਰੇਜ ਦਸ ਤੋਂ ਗਿਆਰਾਂ ਪਰਸੈਂਟ ਦਾ ਰਿਟਰਨ ਦਿੱਤਾ ਹੈ, ਜੋ ਕਿ ਮਾੜਾ ਨਹੀਂ ਹੈ। ਬਟ ਇਸੇ ਕੈਟਾਗਰੀ ਦੇ ਵਿੱਚ ਕੁਝ ਫੰਡਸ ਹੋਰ ਨੇ ਜਿਨ੍ਹਾਂ ਨੇ ਇਸ ਤੋਂ ਸਿਗਨੀਫੀਕੈਂਟਲੀ ਬੈਟਰ ਰਿਟਰਨਸ ਦਿੱਤੇ ਆ। ਮੈਂ ਤੁਹਾਨੂੰ ਉਹਨਾਂ ਫੰਡਸ ਬਾਰੇ ਵੀ ਦੱਸ ਦਿੰਦਾ। ਹੁਣ ਇਹ ਜਿਹੜੇ ਤਿੰਨ ਫੰਡਸ ਨੇ ਲਾਰਜ ਕੈਪ ਕੈਟਾਗਰੀ ਦੇ ਵਿੱਚ, ਇਹਨਾਂ ਦਾ ਔਨ ਐਨ ਐਵਰੇਜ ਰਿਟਰਨ ਸਾਢੇ ਚੌਦਾਂ ਤੋਂ ਪੰਦਰਾਂ ਪਰਸੈਂਟ ਰਿਹਾ ਹੈ, ਜੋ ਕਿ ਦੂਜੇ ਫੰਡਸ ਦੇ ਨਾਲੋਂ ਚਾਰ ਤੋਂ ਪੰਜ ਪਰਸੈਂਟ ਬੈਟਰ ਰਿਟਰਨ ਨੇ। ਹੁਣ ਤੁਹਾਨੂੰ ਲੱਗ ਰਿਹਾ ਹੋਵੇਗਾ ਵੀ ਤਿੰਨ ਚਾਰ ਪਰਸੈਂਟ ਨਾਲ ਤਾਂ ਕਿੰਨਾ ਕੀ ਫਰਕ ਪੈ ਜਾਏਗਾ। ਤਾਂ ਆਜੋ ਆਪਾਂ ਇੱਕ ਵਾਰੀ ਫੇਰ ਕੈਲਕੂਲੇਸ਼ਨ ਕਰ ਲੈਂਦੇ ਹਾਂ ਵੀ ਕਿੰਨਾ ਕੁ ਹੀ ਫਰਕ ਪੈ ਜਾਊਗਾ। ਦਸ ਹਜ਼ਾਰ ਦੀ S I P ਦੇ ਵਿੱਚ ਆਪਾਂ ਸਾਢੇ ਦਸ ਪਰਸੈਂਟ ਦੇ ਰਿਟਰਨ ਮੰਨ ਕੇ ਚੱਲਦੇ ਹਾਂ ਤਾਂ ਚਾਲੀ ਸਾਲ ਬਾਅਦ ਤੁਹਾਨੂੰ ਸਾਢੇ ਸੱਤ ਕਰੋੜ ਰੁਪਏ ਮਿਲੇਗਾ, ਤੇ ਇਹਦੇ ਵਿੱਚ ਮੈਂ ਹਜੇ ਇਨਫਲੇਸ਼ਨ ਐਡਜਸਟ ਨਹੀਂ ਕੀਤੀ। ਪਰ ਜੇਕਰ ਇਹੀ ਸਾਢੇ ਦਸ ਪਰਸੈਂਟ ਦੀ ਜਗ੍ਹਾ ਪੰਦਰਾਂ ਪਰਸੈਂਟ ਹੁੰਦਾ ਤਾਂ ਇਹੀ ਅਮਾਉਂਟ ਇਕੱਤੀ ਕਰੋੜ ਰੁਪਏ ਬਣ ਜਾਣਾ ਸੀ, ਮਤਲਬ ਕਿ ਚਾਰ ਗੁਣਾ ਜ਼ਿਆਦਾ। ਸੋ ਹਰ ਇੱਕ ਪਰਸੈਂਟੇਜ ਪੁਆਇੰਟ ਕਾਊਂਟ ਹੁੰਦਾ ਹੈ। ਹੁਣ ਇੱਥੇ ਇਹ ਚੀਜ਼ ਸਮਝਣੀ ਵੀ ਜ਼ਰੂਰੀ ਹੈ ਵੀ ਹਰ ਕਿਸੇ ਕੋਲੇ ਨਾ ਤਾਂ ਇੰਨਾ ਟਾਈਮ ਹੈ, ਨਾ ਹੀ ਇੰਨੀ ਨੌਲੇਜ ਹੈ ਵੀ ਸਹੀ ਮਿਊਚੁਅਲ ਫੰਡ ਕਿਵੇਂ ਚੂਜ਼ ਕੀਤਾ ਜਾਵੇ, ਤੇ ਚਾਲੀ ਸਾਲਾਂ ਲਈ ਬੈਸਟ ਪਰਫਾਰਮਿੰਗ ਫੰਡ ਚੂਜ਼ ਕਰਨਾ ਤਾਂ ਵਾਕਈ ਬਹੁਤ ਮੁਸ਼ਕਲ ਕੰਮ ਹੈ। ਤੇ ਪ੍ਰੋਬਲਮ ਇਹ ਵੀ ਹੈ ਵੀ ਲੋਕ ਕੀ ਕਰਦੇ ਹੈ ਕਿ ਫੰਡਸ ਦੀ ਪਾਸਟ ਪਰਫਾਰਮੈਂਸ ਨੂੰ ਦੇਖ ਕੇ ਉਹਨਾਂ ਨੂੰ ਸੁਜੈਸਟ ਕਰ ਦਿੰਦੇ ਆ। ਹੁਣ ਇਸ ਚੀਜ਼ ਦੀ ਹਾਈ ਪ੍ਰੋਬੇਬਿਲਿਟੀ ਹੈ ਵੀ ਜਿਹੜਾ ਫੰਡ ਅੱਜ ਵਧੀਆ ਪਰਫਾਰਮ ਕਰ ਰਿਹਾ, ਹੋ ਸਕਦਾ ਫਿਊਚਰ ਦੇ ਵਿੱਚ ਵਧੀਆ ਪਰਫਾਰਮ ਨਾ ਕਰੇ। ਤਾਂ ਇਦਾਂ ਦੇ ਕੇਸ ਦੇ ਵਿੱਚ ਕੀ ਕਰਨਾ ਚਾਹੀਦਾ ਹੈ? ਤਾਂ ਆਈਡਲੀ ਜਿਹੜਾ ਵੀ ਤੁਸੀਂ ਫੰਡ ਚੂਜ਼ ਕਰ ਰਹੇ ਹੋ ਤਾਂ ਉਹਦੇ ਰਿਸਕ ਪੈਰਾਮੀਟਰ ਐਨਾਲਾਈਜ਼ ਜ਼ਰੂਰ ਕਰੋ, ਜਿਵੇਂ ਕਿ alpha, beta, standard deviation, downturn, down market capture ratio ਵਗੈਰਾ। ਜੇਕਰ ਤੁਸੀਂ ਇਹ ਵੀ ਨਹੀਂ ਕਰ ਸਕਦੇ ਤਾਂ ਅੱਖਾਂ ਬੰਦ ਕਰਕੇ ਇੰਡੈਕਸ ਫੰਡਸ ਦੇ ਵਿੱਚ ਇਨਵੈਸਟ ਕਰ ਦਿਓ। Index funds best performing funds ਤਾਂ ਸ਼ਾਇਦ ਨਾ ਹੋਣ, ਪਰ ਇੰਨੇ ਬੁਰੇ ਪਰਫਾਰਮਿੰਗ ਫੰਡਸ ਵੀ ਨਹੀਂ ਹੋਣਗੇ। ਬ੍ਰੌਡਲੀ ਇੰਡੈਕਸ ਫੰਡਸ ਤੁਹਾਨੂੰ ਟੌਪ ਦੇ ਦਸ ਪੰਦਰਾਂ ਪਰਸੈਂਟ ਵਾਲੀ ਕੈਟਾਗਰੀ 'ਚ ਮਿਲ ਜਾਣਗੇ। ਜੇਕਰ ਆਪਾਂ ਇਸੇ ਲਾਰਜ ਕੈਪ ਕੈਟਾਗਰੀ ਦੇ ਵਿੱਚ ਦੇਖੀਏ ਤਾਂ ਇੰਡੈਕਸ ਫੰਡਸ ਨੇ ਔਨ ਐਨ ਐਵਰੇਜ ਸਾਢੇ ਤੇਰਾਂ ਪਰਸੈਂਟ ਦਾ ਰਿਟਰਨ ਦਿੱਤਾ ਪਿਛਲੇ ਦਸ ਸਾਲਾਂ ਦੇ ਵਿੱਚ, ਜੋ ਕਿ ਦਸ ਪਰਸੈਂਟ ਤੋਂ ਤਾਂ ਕਿਤੇ ਜ਼ਿਆਦਾ ਬੈਟਰ ਹੈ। ਹਾਂ, ਇਹ ਕਹਿ ਸਕਦੇ ਹਾਂ ਵੀ ਆਹ ਪੰਦਰਾਂ ਪਰਸੈਂਟ ਜਿੰਨਾ ਵਧੀਆ ਨਹੀਂ ਹੈ। ਸੋ ਇਹ ਕੁਝ ਮੈਥਡ ਸੀ ਜਿਨ੍ਹਾਂ ਨਾਲ ਤੁਸੀਂ ਆਪਣੀ S I P investments ਦੇ ਜਿਹੜੇ ਰਿਟਰਨਸ ਨੇ ਉਹ ਸਿਗਨੀਫੀਕੈਂਟਲੀ ਇੰਪਰੂਵ ਕਰ ਸਕਦੇ ਹੋ। ਬਾਕੀ ਜੇਕਰ ਤੁਹਾਨੂੰ ਇਹਨਾਂ ਤੋਂ ਇਲਾਵਾ ਕਿਸੇ ਹੋਰ ਮੈਥਡ ਬਾਰੇ ਪਤਾ ਹੈ ਤਾਂ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਬਾਕੀ ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਟਿਲ then, bekifaayati.